ਆ ਗਿਆ।
ਇੱਕ ਪਰਿਵਾਰ ਦੇ ਪੰਜ ਜੀ, ਜਿਨ੍ਹਾਂ ਦੇ ਵਿੱਚ ਤਿੰਨ ਬੱਚਿਆਂ ਸਮੇਤ ਉਹਨਾਂ ਦੇ ਮਾਪਿਓ ਸੀ। ਬੀਤੀ ਰਾਤ ਨੂੰ ਉਹ ਚੰਗੇ ਭਲੇ ਰੋਟੀ ਖਾ ਕੇ ਸੁੱਤੇ ਸੀ, ਪਰ ਸਵੇਰੇ ਇਹਨਾਂ ਦੇ ਵਿੱਚੋਂ ਕੋਈ ਵੀ ਜਿੰਦਾ ਨਹੀਂ ਬਚਿਆ। ਇੱਕ ਪਰਿਵਾਰ ਦੇ ਨਾਲ ਦਰਦਨਾਕ ਘਟਨਾ ਵਾਪਰਨ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਇਸ ਸਮੇਂ ਸੋਗ ਹੈ। ਤਰਨਤਾਰਨ ਦੇ ਵਿੱਚ ਬੀਤੀ ਰਾਤ ਨੂੰ ਹੀ ਇਹ ਸਾਰੀ ਘਟਨਾ ਘਟੀ ਦੱਸੀ ਜਾ ਰਹੀ ਹੈ ਕਿ ਛੱਤ ਡਿੱਗਣ ਦੇ ਨਾਲ ਇੱਕੋ ਹੀ ਪਰਿਵਾਰ ਦੇ ਪੰਜ ਜਾਣਿਆਂ ਦੀ ਜਾਨ ਗਈ ਹੈ। ਪਿੰਡ ਵਾਸੀਆਂ ਨੂੰ ਜਦੋਂ ਇਸ ਮਾੜੀ ਘਟਨਾ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਪੁਲਿਸ ਅਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ। ਪ੍ਰਸ਼ਾਸਨ ਨੇ ਸਵੇਰ ਮੌਕੇ ਪਹੁੰਚ ਕੇ ਮਲਬੇ ਦੇ ਹੇਠੋਂ ਦੱਬੇ ਹੋਏ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਹੁਣ ਲਾਸ਼ਾਂ ਬਣ ਚੁੱਕੇ ਨੇ। ਪਿਛਲੇ ਦੋ ਦਿਨਾਂ ਤੋਂ ਲਗਾਤਾਰ ਮੀਂਹ ਪੈਣ ਦੇ ਕਰਕੇ ਇਸ ਗਰੀਬ ਪਰਿਵਾਰ ਦੇ ਉੱਪਰ ਇਹੋ ਜਿਹਾ ਕਹਿਰ ਢਹਿਆ ਕਿ ਅੱਜ ਉਹਨਾਂ ਦੇ ਰਿਸ਼ਤੇਦਾਰ ਰੋਂਦੇ ਕੁਰਲਾਉਂਦੇ ਦਿਖੇ। ਤਰਨਤਾਰਨ ਦੇ ਪਿੰਡ ਪੰਡੋਰੀ ਗੋਲਾ ਦਾ ਇਹ ਮਾਮਲਾ, ਜਿੱਥੇ ਬੀਤੀ ਰਾਤ ਨੂੰ ਘਰ ਦੀ ਕੱਚੀ ਛੱਤ ਡਿੱਗ ਪਈ। ਹਾਦਸੇ ਸਮੇਂ ਪਰਿਵਾਰ ਕਮਰੇ ਦੇ ਵਿੱਚ ਸੌਂ ਰਿਹਾ ਸੀ ਅਤੇ ਹਾਦਸੇ ਦੇ ਵਿੱਚ ਘਰ ਦੇ ਮਾਲਕ ਗੁਰਵਿੰਦਰ ਸਿੰਘ, ਉਸ ਦੀ ਪਤਨੀ ਅਮਰਜੀਤ ਕੌਰ, ਬੱਚੇ ਏਕੂ ਅਤੇ ਗੁਰਲਾਲ ਸਮੇਤ ਉਹਨਾਂ ਦੇ ਇੱਕ ਹੋਰ ਬੱਚੇ ਦੀ ਵੀ ਜਾਨ ਗਈ ਹੈ। ਪਹਿਲਾਂ ਇਹ ਆਖਿਆ ਜਾ ਰਿਹਾ ਸੀ ਕਿ ਇੱਕ ਜਣਾ ਇਹਦੇ ਵਿੱਚੋਂ ਬਚ ਜਾਵੇਗਾ ਕਿਉਂਕਿ ਉਸ ਦੀ ਹਾਲਤ ਗੰਭੀਰ ਸੀ। ਪੂਰੀ ਕੋਸ਼ਿਸ਼ ਕੀਤੀ ਗਈ ਉਸ ਨੂੰ ਬਚਾਉਣ ਦੀ, ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਵੀ ਮ੍ਰਿਤਕ ਐਲਾਨ ਦਿੱਤਾ। ਪੁਲਿਸ ਅਤੇ ਪਿੰਡ ਵਾਸੀਆਂ ਨੇ ਮ੍ਰਿਤਕ ਦੇ ਰਿਸ਼ਤੇਦਾਰਾਂ ਨੂੰ ਇਸ ਸੰਬੰਧੀ ਸੂਚਿਤ ਕੀਤਾ ਕਿ ਘਰ ਦੇ ਵਿੱਚ ਕੋਈ ਵੀ ਜੀਅ ਨਹੀਂ ਬਚਿਆ। ਇਸ ਮਗਰੋਂ ਰਿਸ਼ਤੇਦਾਰਾਂ ਦੇ ਵੱਲੋਂ ਹੁਣ ਇਕੱਠਾ ਹੋਇਆ ਜਾ ਰਿਹਾ ਹੈ ਅਤੇ ਇੰਨੀ ਮਾੜੀ ਘਟਨਾ ਹੋਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ।
ਲਾਗੇ ਇਹਨਾਂ ਦਾ ਗੁਆਂਢ ਆ ਮੈਂ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਇਹਨਾਂ ਦੀ ਛੱਤ ਡਿੱਗੀ ਆ। ਮੇਨ ਦੋ ਗਾਡਰ ਮਾਰੇ, ਉਹ ਵੀ ਮਾੜੇ, ਠੀਕ ਹੈ ਜੀ, ਉਹਨਾਂ ਦੀ ਵਜ੍ਹਾ ਨਾਲ ਡਿੱਗੀ। ਇਹਦੇ ਵਿੱਚ ਸਾਰਾ ਹੀ ਕਸੂਰ ਮੰਨਦੇ ਆਪਣੇ ਮੈਂਬਰ ਪੰਚਾਇਤਾਂ ਦਾ, ਠੀਕ ਹੈ ਜੀ। ਸਰਕਾਰ ਵੱਲੋਂ ਵਾਧੂ ਸਹੂਲਤਾਂ ਆਉਂਦੀਆਂ, ਲੈਂਟਰ ਪਾਉਂਦੇ, ਸਾਰਾ ਕੁਝ ਕਰਦੇ, ਕੋਠੇ ਬਣਾ ਕੇ ਦਿੰਦੇ ਆ, ਠੀਕ ਹੈ ਜੀ। ਸਾਨੂੰ ਕੁਝ ਵੀ ਨਹੀਂ ਮਿਲਦੇ ਆ।
ਓਕੇ।
ਠੀਕ ਹੈ ਜੀ, ਪੰਜ ਜੀ ਮਰ ਗਏ, ਇਹਨਾਂ ਦਾ ਕੌਣ ਜ਼ਿੰਮੇਵਾਰ ਆ?
ਤੇ ਪ੍ਰਸ਼ਾਸਨ ਵੱਲੋਂ ਆਇਆ ਕੋਈ ਡੀਸੀ ਡੀਸੀ ਕੋਈ ਇੱਥੇ? ਕੋਈ ਵੀ ਨਹੀਂ ਆਇਆ।
ਸਰ ਜੀ ਨਹੀਂ, ਪੁਲਿਸ ਆਈ ਸੀ, ਮੁਲਾਜ਼ਮ ਆਏ ਸੀਗੇ।
ਉਹ ਆਪਣੀ ਕਾਰਵਾਈ
ਮੁਲਾਜ਼ਮ ਆਏ ਸੀ, ਉਹ ਆਪਣੀ ਕਾਰਵਾਈ ਕਰਕੇ ਚਲੇ ਗਏ। ਹਾਂ, ਭਾਜੀ ਇਹ ਕੰਮਕਾਰ ਕਰਦੇ, ਆਪਣਾ ਨਿਊਡਲ ਬਰਗਰ ਲਾਉਂਦੇ ਸ਼ਾਮ ਨੂੰ ਇੱਥੇ ਤਿੰਨੇ ਪਿਓ ਪੁੱਤ, ਉਹਦੇ ਵਿੱਚ ਆਪਣਾ ਰੋਜੀ ਰੋਟੀ ਕਮਾਉਂਦੇ ਆ ਤੇ ਖਾਂਦੇ ਆ।
ਕੀ ਕਰਦੇ ਨੇ ਬਾਜੀ ਪਰਿਵਾਰ ਵਾਲੇ? ਕੁੜੀ ਵੀ ਸੀ ਉਹਨਾਂ ਨਾਲ?
ਹਾਂ, ਇੱਕ ਕੁੜੀ ਉਹ ਕਬੱਡੀ ਦੀ ਪਲੇਅਰ ਆ ਮਹਾਰਾਜ ਜੀ।
ਕੀ ਕੀ ਨਾਂ ਕੀ ਇਹਨਾਂ ਚ ਮਰੇ ਆ?
ਅੱਛਾ,
ਹਾਂਜੀ, ਕਬੱਡੀ ਦੀ ਟੀਮ ਦੀ ਪਲੇਅਰ ਆ।
ਨਾਮ ਨਾਮ ਦੱਸੋ।
ਨਾਂ ਕੀ ਹੈ?
ਨਾਮ ਮੁੰਡੇ ਬੰਦੇ ਦਾ ਨਾਮ ਤੇ ਗੋਬਿੰਦਾ ਵਾ ਤੇ ਮੁੰਡਿਆਂ ਦੇ ਬੱਚਿਆਂ ਦੇ ਨਾਮ ਦਾ ਨਹੀਂ ਮੈਨੂੰ ਯਾਦ ਉਹਨਾਂ ਦਾ ਨਾਂ।
ਓਕੇ, ਤੇ ਕਬੱਡੀ ਦੀ ਪਲੇਅਰ ਕੌਣ, ਕੁੜੀ ਉਹਨਾਂ ਦੀ? ਹਾਂਜੀ ਹਾਂਜੀ।
ਕੁੜੀ, ਹਾਂਜੀ ਗੁੜੀਆ। ਹਾਂਜੀ, ਪੰਜ ਜੀ, ਪੰਜ ਜੀ ਖਤਮ ਹੋਏ ਜੀ, ਪੰਜ
ਸਾਰਾ ਟੱਬਰ ਹੀ ਖਤਮ ਹੋ ਗਿਆ ਹੁਣ।
ਇੱਕੋ ਕਮਰੇ 'ਚ ਸ- ਇਹ ਹਾਂਜੀ।
ਜੀ ਇੱਕੇ ਕਮਰੇ ਦੇ ਵਿੱਚ ਸਰ ਸੁੱਤੇ ਸੀ।
ਨਹੀਂ ਜੀ, ਲਾਗੇ ਗੁਆਂਢੀਆਂ ਨੂੰ ਰੌਲਾ ਰੱਪਾ ਕੁਝ ਕਿੱਦਾਂ ਆਵਾਜ਼ ਪਤਾ ਕਿੱਦਾਂ ਲੱਗਾ?
ਸਰ ਗਵਾਂਢੀ ਆਈ ਕੋਈ ਨਹੀਂ ਲੱਗੇ, ਇੱਧਰ ਵੀ ਖਾਲੀ ਪਲਾਟ,
ਪਤਾ ਕਿੱਦਾਂ ਲੱਗਾ ਸਾਰਿਆਂ ਨੂੰ?
ਪ- ਪਤਾ ਕਿੰਨੇ ਕੁ ਵਜੇ ਲੱਗਾ ਸਵੇਰੇ ਘਟਨਾ?
ਉੱਧਰ ਵੀ ਖਾਲੀ ਪਲਾਟ। ਸਵੇਰੇ ਨਾ ਨਾ ਜੀ ਸਾਢੇ ਕੁ ਸੱਤ ਵਜੇ ਦਾ ਪਤਾ ਲੱਗਾ। ਉਹ ਵੀ ਲੇਬਰ ਦੇ ਨਾਲ ਜਾਂਦੀ ਸੀ ਇਹਦੀ ਘਰ ਵਾਲੀ, ਐਸੇ ਬੰਦੇ ਦੀ ਜਿਹੜਾ ਪੂਰਾ ਹੋਇਆ ਵਾ, ਮਟਰ ਮੁਟਰ ਤੋੜਨ ਜਾਂਦੀ ਤੇ ਉਹ ਜਿਹੜੀ ਠੇਕੇਦਾਰ ਨਹੀਂ ਉਹ ਆਵਾਜ਼ ਮਾਰਨ ਆਈ, ਉਹਨੇ ਵੇਖਿਆ ਵੀ ਇਹਨਾਂ ਦੀ ਛੱਤ ਡਿੱਗੀ ਆ, ਉਹਨੇ ਰੌਲਾ ਪਾਇਆ ਤੇ ਫੇਰ ਮੁੜ ਕੇ ਮੁਲਕ
ਕੀ ਡੈਥ ਹੋ ਗਈ ਹੈ?
ਇਹ ਰਾਤ ਦੀ ਘਟਨਾ ਸੀ, ਕਿੱਦਾਂ ਮੀਂਹ ਕਾਰਨ?
ਇਕੱਠਾ ਜੀ। ਇੰਨਾ ਨਹੀਂ ਜੀ ਪਤਾ ਰਾਤ ਦੀ ਘਟਨਾ ਕਿ ਪਤਾ ਹੀ ਤੜਕੇ ਦੀ ਘਟਨਾ, ਇੰਨਾ ਨਹੀਂ ਜੀ ਪਤਾ।
ਨਹੀਂ ਨਹੀਂ, ਤੜਕੇ ਤੜਕੇ ਹੀ ਘਟਨਾ ਜੀ। ਸੱਟਾਂ ਦੇ ਨਿਸ਼ਾਨ ਹੈਗੇ ਆ ਕੋਈ ਵੈਸੇ ਤਾਂ?
ਨਾ ਜੀ, ਸੱਟਾਂ ਦਾ ਕੋਈ ਨਿਸ਼ਾਨ ਨਹੀਂ ਹੈਗਾ।
ਮੱਥੇ ਜਾਏਗਾ, ਮੱਥੇ ਜਾਏਗਾ।
ਹੈਗਾ ਵਾ ਕਿਹਦੇ ਕੀ ਵਜ੍ਹਾ ਵਾ?
ਮੈਂ ਕੱਢਿਆ ਗੋਬਿੰਦੇ ਦੇ।
ਇਧਰ ਆਓ ਫਿਰ।
ਫੁੱਫੜ ਜੀ ਜਿਹੜੇ ਉਹਨਾਂ ਦੇ ਪਰਿਵਾਰ ਸੀ, ਪੰਜ ਜੀ ਸੀ ਉਹਨਾਂ ਦੇ, ਉਹਨਾਂ ਦੇ ਨੌ ਸੀ, ਉਹਨਾਂ ਦਾ ਬੇਟਾ ਸੀ, ਉਹਨਾਂ ਦੇ ਗਾਂਹ ਬੱਚੇ ਸੀ ਤਿੰਨ। ਤਿੰਨਾਂ ਦੀ ਜਿਹੜੇ ਪੰਜਾਂ ਦੀ ਡੈਥ ਹੋ ਚੁੱਕੀ ਆ। ਜਦੋਂ ਸੱਤ ਡਿੱਗੀ ਆ, ਉਸੇ ਵੇਲੇ ਪਿੰਡ ਦੇ ਵਿੱਚ ਬਹੁਤ ਜਿੱਦਾਂ ਜਿੱਦਾਂ ਪਤਾ ਲੱਗਾ ਪਿੰਡ ਦਿਆਂ ਨੂੰ, ਬਹੁਤ ਲੋਕਾਂ ਨੇ ਭੱਜ ਨੱਠ ਕੀਤੀ, ਪਰ ਉਹਨਾਂ ਦੀ ਕਿਸਮਤ ਮਾੜੀ ਸੀ। ਇਸ ਕਰਕੇ ਸਾਨੂੰ ਰੋਸ ਇਸ ਗੱਲ ਦਾ ਵਾ ਬਈ ਇਸ ਇਲਾਕੇ ਦੇ ਜਿੰਨੇ ਵੀ ਮਨਿੰਦੇ ਆ, ਕੋਈ ਐਮ ਐਲ ਏ ਆ ਜਾਂ ਲਾਲਜੀਤ ਸਿੰਘ ਭੁੱਲਰ ਨੇ ਜਾਂ ਕੋਈ ਹੋਰ ਵੀ ਮੰਤਰੀ ਆ ਜਾਂ ਪੁਲਿਸ ਪ੍ਰਸ਼ਾਸਨ ਵਾ, ਕਿਸੇ ਨੇ ਆਣ ਕੇ ਕਿਸੇ ਇਸ ਪਰਿਵਾਰ ਦੀ ਸਾਰ ਨਹੀਂ ਲਈ, ਕਿਸੇ ਨੇ ਵੀ ਨਹੀਂ ਆਣ ਕੇ ਪੁੱਛਿਆ ਕਿ ਬੜੀ ਮਾੜੀ ਗੱਲ ਹੋਈ ਆ। ਚਲੋ ਸਾਡੇ ਜਿੰਨੇ ਵੀ ਭੈਣ ਭਰਾ ਜਾਂ ਸਾਡੇ ਰਿਸ਼ਤੇਦਾਰ ਆਏ ਆ, ਉਹਨਾਂ ਨੂੰ ਤਾਂ ਹਮਦਰਦੀ ਆ, ਉਹਨਾਂ ਦਾ ਖੂਨ ਵਾ, ਉਹਨਾਂ ਤੇ ਆਉਣਾ ਹੀ ਆਉਣਾ ਸੀ। ਪਰ ਜੇ ਮੈਂ ਇਹ ਮੰਗ ਜ਼ਰੂਰ ਕਰੂੰਗਾ ਕਿ ਆਉਣ ਇਹ ਇਕੱਲੇ ਇਸ ਪੰਡ- ਪੰਡੋਰੀ ਪਿੰਡ ਦੀ ਨਹੀਂ, ਮੈਂ ਜਿੰਨੇ ਵੀ ਗਰੀਬ ਜਨਤਾ ਵਾ, ਜਿਨ੍ਹਾਂ ਦੇ ਵੀ ਮਕਾਨ ਪੈਣ ਵਾਲੇ ਆ, ਉਹਨਾਂ ਨੂੰ ਪਾ ਕੇ ਦੇਣ। ਗਾੜੀ ਸਾਉਣ ਭਾਦੋਂ ਦਾ ਮਹੀਨਾ ਆਉਣ ਵਾਲਾ ਵਾ, ਪਤਾ ਨਹੀਂ ਕਿੰਨੀਆਂ ਬਰਸਾਤਾਂ ਹੋਣੀਆਂ ਵਾ। ਜਦੋਂ ਕਿ ਹੁਣ ਅੱਜ ਕਿਤੇ ਕਿਸੇ ਤਕੜੇ ਨਾਲ ਇਹੋ ਜਿਹਾ ਵਾਕਾ ਹੋਇਆ ਹੁੰਦਾ ਤੇ ਸਾਰੇ ਉੱਥੇ ਮੰਤਰੀ ਵੀ ਪੁੱਜੇ ਹੋਣੇ ਸੀ, ਉੱਥੇ ਐਮਐਲਏ ਵੀ ਪੁੱਜੇ ਹੋਣੇ ਸੀ, ਉੱਥੇ ਸੀਐਮ ਸਾਹਿਬ ਨੇ ਵੀ ਪੁੱਜੇ ਹੋਣਾ ਸੀ। ਕੀ ਗੱਲ ਅੱਜ ਗਰੀਬ ਜਾਂ ਗਰੀ- ਗਰੀਬ ਪਰਿਵਾਰ ਦੇ ਨਾਲ ਇਹੋ ਜਿਹਾ ਹਾਦਸਾ ਹੋਇਆ ਤੇ ਕੋਈ ਵੀ ਇੱਥੇ ਮੰਤਰੀ ਨਹੀਂ ਹੈਗਾ ਜੀ? ਇਸ ਇਲਾਕੇ ਦਾ ਕੋਈ ਮੰਤਰੀ ਨਹੀਂ ਆ, ਕੋਈ ਐਮਐਲਏ ਨਹੀਂ ਆ ਕਿ ਇਹ ਗਰੀ- ਗਰੀਬ ਪਰਿਵਾਰ ਦੇ ਨਾਲ ਐਡਾ ਵੱਡਾ ਹਾਦਸਾ ਹੋ ਗਿਆ, ਪੰਜ ਜੀ ਘਰ ਦੇ ਤੁਰ ਗਏ, ਉਹਦਾ ਘਰ ਰੁੜ ਗਿਆ ਵਾ, ਹੈਂ, ਉਹਦੀ ਕੋਈ ਮਦਦ ਜਵਾਬ ਨਹੀਂ। ਕੋਈ ਪਹੁੰਚਿਆ।
ਸਾਨੂੰ ਇਹਨਾਂ ਨੇ ਰੌਲਾ ਪਾਇਆ ਜਨਤਾ ਨੇ ਵੀ ਇਹ ਗੋਬਿੰਦੇ ਦਾ ਕਮਰਾ ਡਿੱਗ ਪਿਆ। ਅਸੀਂ ਭੱਜੇ ਆਏ ਆ, ਦਰਵਾਜ਼ੇ ਤੋੜਦੇ ਰਹੇ, ਦਰਵਾਜ਼ੇ ਦੇ ਲੋਕ ਲੱਗੇ ਹੋਏ ਸੀ, ਕੰਧਾਂ ਟੱਪ ਕੇ ਬਾਰੀ ਤੋੜੀ ਆ, ਬਾਰੀ ਥਾਣੀ ਆਣ ਕੇ ਆਪਾਂ ਕੱਢੇ ਆ।
ਹਾਂਜੀ, ਅਸੀਂ ਸਾਰਾ ਮੁਲਕ ਭੱਜਿਆ ਹੋਇਆ ਜੀ
ਫਿਰ ਜਿੱਦਾਂ ਜਿੱਦਾਂ ਜਨਤਾ ਤੁਰੀ ਆਈ ਆ, ਉਵੇਂ ਉਵੇਂ ਬੱਚੇ ਜਿਹੜੇ ਆ ਬੈੱਡਾਂ ਤੇ ਪਏ ਤਿੰਨੇ ਦੇ, ਜਿਹੜੇ ਦੋਵੇਂ ਜੇ ਆਪ ਆਪਸੇ ਜੀ ਸੀ, ਉਹ ਮੰਜੇ ਤੇ ਪਏ।
ਮੰਜੇ ਦੇ।
ਇੰਨਾ ਨਹੀਂ ਪਤਾ ਵੀ ਕਰੰਟ ਲੱਗਾ ਕੀ ਲੱਗਾ ਆ। ਇਸ ਕਰਕੇ ਉਹਨਾਂ ਪਹਿਲਾਂ ਦੋਵਾਂ ਜੀਆਂ ਨੂੰ ਕੱਢਿਆ ਗਿਆ। ਜਦੋਂ ਬੋਹੇ ਲਾਗੋਂ ਲੰਘਦੇ ਸੀ, ਬੱਚਿਆਂ ਦੇ ਉੱਤੇ ਵਜਨ ਪੈਂਦਾ ਗਿਆ ਤੇ ਬਾਲੇ ਤੇ ਟਾਈਲਾਂ ਦੇ ਸੱਤ ਸੀ ਤੇ ਗਰੀਬ ਆਪਣੇ ਆਪਣਾ ਮਿਹਨਤ ਮਜ਼ਦੂਰੀ ਕਰਦੇ ਸੀ।
ਇਹਦੇ ਪਰਿਵਾਰ ਦੇ ਹੋਰ ਵੀ ਮੈਂਬਰ ਹੈਗੇ ਸੀ ਘਰੇ?
ਹਾਂਜੀ ਹਾਂਜੀ, ਭਰਾ ਹੈਗੇ ਜੀ।
ਹਾਂਜੀ, ਦੋ ਭਰਾ ਹੈਗੇ ਆ ਤੇ ਉਹ ਵੀ ਆਪਣੀ ਸਾਈਡ ਤੇ ਰਹਿੰਦੇ ਆ, ਮਾਂ ਬਾਪ ਆ ਉਹ ਆਪਣੀ ਸਾਈਡ ਤੇ ਰਹਿੰਦੇ ਆ।
ਹਾਂਜੀ,
ਆਪਣੀ ਮਿਹਨਤ ਮਜ਼ਦੂਰੀ ਕਰਦੇ ਸੀ, ਆਪਣੀ ਖਾਂਦੇ ਸੀ, ਕਿਉਂਕਿ ਮਾਂ ਬਾਪ ਹੋਣੀ ਬਜ਼ੁਰਗ ਆ, ਉਹ ਕੋਈ ਦੇ ਨਹੀਂ ਸਕਦੇ ਤੇ ਨਾ ਕੋਈ ਕਰ ਸਕਦੇ।
ਹਾਂ, ਆਪਣੀ ਮਿਹਨਤ ਨਾਲ ਬਾਬਾ ਜੀ ਆਹ ਪਲਾਟ ਲਿਆ ਨਾ, ਪਲਾਟ ਲਿਆ ਵਾ।
ਕੋਈ ਆਇਆ ਡੀਸੀ ਵਗੈਰਾ ਵੀ ਇੱਥੇ ਹੁਣ ਉਹਨਾਂ
ਡੀਸੀ ਸਾਹਿਬ ਉੱਥੇ ਅਹ, ਆਪਣੇ ਅਹ, ਨਾ ਨਾ ਉੱਥੇ ਆਪਣੇ ਬਾਬਿਆਂ ਦਾ ਹਸਪਤਾਲ ਆਏ ਸੀ, ਉੱਥੋਂ ਕਰਕੇ ਤੇ ਆਪਣੀ ਕਾਰਵਾਈ ਕੋਈ ਨਹੀਂ ਆਇਆ, ਮੁਲਾਜ਼ਮ ਆਏ ਸੀ।
ਬਸ ਉਸ ਤੋਂ ਬਾਅਦ ਉਸ ਤੋਂ ਬਾਅਦ ਕੋਈ ਨਹੀਂ ਨਾ ਆਇਆ।
ਪਹਿਲਾਂ ਸਿਟੀ ਹਸਪਤਾਲ ਲੈ ਗਿਆ, ਉਹਨਾਂ ਨੇ ਆਖਿਆ ਵੀ ਬਾਬੇ ਦਾ ਹਸਪਤਾਲ ਲੈ ਜਾਓ। ਉੱਥੋਂ ਜਾ ਕੇ ਫੇਰ ਗੱਡੀ ਖੜੀ ਜਾਵੇ, ਬਾਬੇ ਦਾ ਹਸਪਤਾਲ ਲੈ ਗਿਆ। ਉੱਥੋਂ ਉਹਨਾਂ ਨੇ ਆਖਿਆ ਵੀ ਨਹੀਂ ਭਾਈ, ਇਹ ਖਤਮ ਹੈ।
ਬੜਾ ਬੜਾ ਅਫਸੋਸ ਆ ਕਿ ਇਹ ਹਾਦਸਾ ਜਿਹੜਾ ਇਹ ਵਾਪਰਿਆ ਵਾ ਤੇ ਪਰਿਵਾਰ ਪੂਰਾ ਹੀ ਉਹਨਾਂ ਦਾ ਜਿਹੜਾ ਹੈਗਾ ਸੀ, ਸਿਰਫ ਬਜ਼ੁਰਗ ਬੱਚੇ ਆ।
ਗੁਰੂਆ ਧਿਆਨ ਉੱਜੜ ਗਿਆ, ਦੁਨੀਆ ਪਲਟ ਗਈ ਕੁੜੀ ਇਹਦੀ।
ਬੜੀ ਮਾੜੀ ਗੱਲ ਹੈ ਤੇ ਜੋ ਵੀ ਇਹਨਾਂ ਨੂੰ ਸਹਾਇਤਾ ਸਰਕਾਰੀ ਤੌਰ ਤੇ ਮਿਲ ਸਕਦੀ ਹੈ, ਉਹ ਪੂਰਾ ਯਤਨ ਕਰਦੇ ਆ ਕਿ ਬਜ਼ੁਰਗਾਂ ਨੂੰ ਦਿੱਤਾ ਜਾਵੇ।
ਉਹਨਾਂ ਵੱਲੋਂ ਲਿਖ ਕੇ ਭੇਜਿਆ ਜਾ ਰਿਹਾ ਸਰਕਾਰ ਨੂੰ।
ਹਾਂ, ਉਹਨਾਂ ਨੂੰ ਲਿਖ ਕੇ ਉਹਨੇ ਸਾਰਾ ਨੋਟ ਕਰਕੇ ਤੇ ਉਹਨਾਂ ਲਿਖ ਕੇ
ਸਰ, ਉਹਨਾਂ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਕਿ ਪਹਿਲਾਂ ਵੀ ਲਗਾਤਾਰ ਜਾਣਕਾਰੀ ਦਿੱਤੀ ਗਈ ਸੀ ਇਸ ਬਾਰੇ ਕਿ ਛੱਤਾਂ ਕੱਚੀਆਂ ਨੇ, ਹੋਰ ਵੀ ਨੇੜੇ ਤੇ ਕੱਚੀਆਂ ਨੇ, ਕਹਿੰਦੇ ਕੋਈ ਵੀ ਪੰਚਾਇਤ ਵੱਲੋਂ ਜਾਂ ਸਰਕਾਰੀ ਅ, ਵੱਲੋਂ ਕੋਈ ਵੀ ਇਹਨਾਂ ਦੀ ਸਹੂਲਤ ਨਹੀਂ ਦਿੱਤੀ ਜਾ ਰਹੀ।
ਛੱਤਾਂ ਕੱਚੀਆਂ ਪੰਚਾਇਤ ਨੂੰ ਦਿੱਤੀ ਹੋਣੀ।
ਜਿਹੜੀਆਂ ਵੀ ਸਹੂਲਤਾਂ ਵਾ, ਉਹ ਕਾਨੂੰਨ ਮੁਤਾਬਕ ਜਿਹਨਾਂ ਦੇ ਬਣਦੇ, ਉਹ ਸਭ ਨੂੰ ਮਿਲ ਰਹੀ ਹੈ, ਠੀਕ ਹੈ।
ਮਿਲਦੀ ਪਰ ਪਹੁੰਚਦੀ ਨਹੀਂ ਜੀ।
ਨਹੀਂ ਜੀ, ਸਾਡੇ ਪਿੰਡ 'ਚ ਨਹੀਂ ਮਿਲਦੀ।
ਤੇ ਹੁਣ
ਪਹੁੰਚਦੀ ਨਹੀਂ। ਇਹਦਾ ਕਾਰਨ ਕੀ ਸਮਝਦੇ ਹੋ?
ਸਾਡੇ ਪਿੰਡ 'ਚ ਨਹੀਂ
ਤੇ ਉਹ
ਇੱਕ ਵਾਰੀ ਜਾਣਕਾਰੀ ਪੰਚਾਇਤ ਕੋਲ ਲੈ ਲਓ।
ਸਰ ਜੀ, ਸਾਡੇ ਪਿੰਡ 'ਚ ਨਹੀਂ ਮਿਲਦੀ।
ਪੰਚਾਇਤ ਕੋ ਆਪਾਂ ਜਾਣਕਾਰੀ ਲੈ ਲਾਂਗੇ ਇਹਦੇ ਸੰਬੰਧ ਚ ਕਿ ਕੀ ਹੈਗਾ, ਕਿੰਨਾ ਨੇ ਕੀਤਾ ਤੇ ਕਿਵੇਂ ਕੀਤਾ। ਉਹੀ ਵੀਡੀਓ ਸਾਹਿਬ ਕੋ ਇਹਦੀ ਰਿਪੋਰਟ ਲੈ ਲਾਂਗੇ।
ਇੱਕ ਪਰਿਵਾਰ ਦੇ ਪੰਜ ਜੀ, ਜਿਨ੍ਹਾਂ ਦੇ ਵਿੱਚ ਤਿੰਨ ਬੱਚਿਆਂ ਸਮੇਤ ਉਹਨਾਂ ਦੇ ਮਾਪਿਓ ਸੀ। ਬੀਤੀ ਰਾਤ ਨੂੰ ਉਹ ਚੰਗੇ ਭਲੇ ਰੋਟੀ ਖਾ ਕੇ ਸੁੱਤੇ ਸੀ, ਪਰ ਸਵੇਰੇ ਇਹਨਾਂ ਦੇ ਵਿੱਚੋਂ ਕੋਈ ਵੀ ਜਿੰਦਾ ਨਹੀਂ ਬਚਿਆ। ਇੱਕ ਪਰਿਵਾਰ ਦੇ ਨਾਲ ਦਰਦਨਾਕ ਘਟਨਾ ਵਾਪਰਨ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਇਸ ਸਮੇਂ ਸੋਗ ਹੈ। ਤਰਨਤਾਰਨ ਦੇ ਵਿੱਚ ਬੀਤੀ ਰਾਤ ਨੂੰ ਹੀ ਇਹ ਸਾਰੀ ਘਟਨਾ ਘਟੀ ਦੱਸੀ ਜਾ ਰਹੀ ਹੈ ਕਿ ਛੱਤ ਡਿੱਗਣ ਦੇ ਨਾਲ ਇੱਕੋ ਹੀ ਪਰਿਵਾਰ ਦੇ ਪੰਜ ਜਾਣਿਆਂ ਦੀ ਜਾਨ ਗਈ ਹੈ। ਪਿੰਡ ਵਾਸੀਆਂ ਨੂੰ ਜਦੋਂ ਇਸ ਮਾੜੀ ਘਟਨਾ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਪੁਲਿਸ ਅਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ। ਪ੍ਰਸ਼ਾਸਨ ਨੇ ਸਵੇਰ ਮੌਕੇ ਪਹੁੰਚ ਕੇ ਮਲਬੇ ਦੇ ਹੇਠੋਂ ਦੱਬੇ ਹੋਏ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਹੁਣ ਲਾਸ਼ਾਂ ਬਣ ਚੁੱਕੇ ਨੇ। ਪਿਛਲੇ ਦੋ ਦਿਨਾਂ ਤੋਂ ਲਗਾਤਾਰ ਮੀਂਹ ਪੈਣ ਦੇ ਕਰਕੇ ਇਸ ਗਰੀਬ ਪਰਿਵਾਰ ਦੇ ਉੱਪਰ ਇਹੋ ਜਿਹਾ ਕਹਿਰ ਢਹਿਆ ਕਿ ਅੱਜ ਉਹਨਾਂ ਦੇ ਰਿਸ਼ਤੇਦਾਰ ਰੋਂਦੇ ਕੁਰਲਾਉਂਦੇ ਦਿਖੇ। ਤਰਨਤਾਰਨ ਦੇ ਪਿੰਡ ਪੰਡੋਰੀ ਗੋਲਾ ਦਾ ਇਹ ਮਾਮਲਾ, ਜਿੱਥੇ ਬੀਤੀ ਰਾਤ ਨੂੰ ਘਰ ਦੀ ਕੱਚੀ ਛੱਤ ਡਿੱਗ ਪਈ। ਹਾਦਸੇ ਸਮੇਂ ਪਰਿਵਾਰ ਕਮਰੇ ਦੇ ਵਿੱਚ ਸੌਂ ਰਿਹਾ ਸੀ ਅਤੇ ਹਾਦਸੇ ਦੇ ਵਿੱਚ ਘਰ ਦੇ ਮਾਲਕ ਗੁਰਵਿੰਦਰ ਸਿੰਘ, ਉਸ ਦੀ ਪਤਨੀ ਅਮਰਜੀਤ ਕੌਰ, ਬੱਚੇ ਏਕੂ ਅਤੇ ਗੁਰਲਾਲ ਸਮੇਤ ਉਹਨਾਂ ਦੇ ਇੱਕ ਹੋਰ ਬੱਚੇ ਦੀ ਵੀ ਜਾਨ ਗਈ ਹੈ। ਪਹਿਲਾਂ ਇਹ ਆਖਿਆ ਜਾ ਰਿਹਾ ਸੀ ਕਿ ਇੱਕ ਜਣਾ ਇਹਦੇ ਵਿੱਚੋਂ ਬਚ ਜਾਵੇਗਾ ਕਿਉਂਕਿ ਉਸ ਦੀ ਹਾਲਤ ਗੰਭੀਰ ਸੀ। ਪੂਰੀ ਕੋਸ਼ਿਸ਼ ਕੀਤੀ ਗਈ ਉਸ ਨੂੰ ਬਚਾਉਣ ਦੀ, ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਵੀ ਮ੍ਰਿਤਕ ਐਲਾਨ ਦਿੱਤਾ। ਪੁਲਿਸ ਅਤੇ ਪਿੰਡ ਵਾਸੀਆਂ ਨੇ ਮ੍ਰਿਤਕ ਦੇ ਰਿਸ਼ਤੇਦਾਰਾਂ ਨੂੰ ਇਸ ਸੰਬੰਧੀ ਸੂਚਿਤ ਕੀਤਾ ਕਿ ਘਰ ਦੇ ਵਿੱਚ ਕੋਈ ਵੀ ਜੀਅ ਨਹੀਂ ਬਚਿਆ। ਇਸ ਮਗਰੋਂ ਰਿਸ਼ਤੇਦਾਰਾਂ ਦੇ ਵੱਲੋਂ ਹੁਣ ਇਕੱਠਾ ਹੋਇਆ ਜਾ ਰਿਹਾ ਹੈ ਅਤੇ ਇੰਨੀ ਮਾੜੀ ਘਟਨਾ ਹੋਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ।